ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਜੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ। ਬਹੁਤ ਸੋਹਣੇ ਕਲਰ ਨੇ, ਬਹੁਤ ਸਾਰੇ ਕਲਰ ਨੇ, ਜੋ ਵੀ ਇਹਦੇ ਸੂਟਾਂ ਦੇ ਵਿੱਚ ਹੈਗੇ ਨੇ ਜੀ, ਸਾਰੇ ਕਲਰ ਆ ਗਏ ਜੀ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955, ਤੁਸੀਂ ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ। ਉੱਥੇ ਆਪਣੇ ਪ੍ਰਿੰਟ ਸੂਟ ਤੇ ਕੁਝ ਵੀਡੀਓ ਅਪਲੋਡ ਕੀਤੀਆਂ ਹੋਈਆਂ ਨੇ, ਵਰਕ ਵਾਲੇ ਸੂਟ ਵੀ ਨੇ, ਜੋ ਵੀ ਤੁਹਾਨੂੰ ਪਸੰਦ ਹੈ ਤੁਸੀਂ ਲੈ ਸਕਦੇ ਹੋ। ਚਲੋ ਜੀ, ਅੱਜ ਆਪਾਂ ਤੁਹਾਨੂੰ ਪ੍ਰਿੰਟਡ ਸੂਟ ਦਿਖਾ ਰਹੇ ਹਾਂਗੇ। ਇਹ ਹੈਗੇ ਨੇ ਟਿਸਟਾ ਦੇ ਵਿੱਚ ਮਿਲਣਗੇ ਜੀ ਤੁਹਾਨੂੰ, ਵਧੀਆ ਬ੍ਰਾਂਡ ਦੀ ਫੈਬਰਿਕ ਹੋਊ, ਵਧੀਆ ਸੋਹਣੇ ਸੋਹਣੇ ਡਿਜ਼ਾਈਨ ਨੇ। ਅੱਜ ਆਪਾਂ ਨੇ ਇਹ ਟਿਸਟਾ ਵਾਲੇ ਘੱਟ ਪ੍ਰਾਈਸ ਦੇ ਵਿੱਚ ਲਾਏ ਹੋਏ ਨੇ ਜੀ। ਜੋ ਵੀ ਤੁਹਾਨੂੰ ਇਹਨਾਂ ਦੇ ਵਿੱਚੋਂ ਪਸੰਦ ਹੈ ਤੁਸੀਂ ਲੈ ਸਕਦੇ ਹੋ। ਇਹ ਅੱਜ ਵੀ ਇਹ ਨਹੀਂ ਹੈਗਾ ਵੀ ਤੁਸੀਂ ਹਨਾ ਇੱਕ ਮਹੀਨੇ ਨੂੰ ਇਸੇ ਰੇਟ ਦੇ ਵਿੱਚ ਮੇਥੋਂ ਸੂਟ ਮੰਗੋ ਜੀ। ਇਹ ਅੱਜ ਸ਼ਾਮ ਦੇ 7 ਵਜੇ ਤੱਕ ਦੀ ਇਹ ਜਿਹੜੀ ਆਪਣੀ ਹੈਗੀ ਹੈ ਜੀ ਸੇਲ ਕੱਢੀ ਹੋਈ ਹੈ। ਉਸ ਤੋਂ ਬਾਅਦ ਤੁਹਾਨੂੰ ਇਸ ਰੇਟ ਨਹੀਂ ਮਿਲਣੇ। ਉਸ ਤੋਂ ਬਾਅਦ ਜਿਹੜਾ ਆਪਣਾ ਪਹਿਲਾਂ ਵਾਲਾ ਵੀਡੀਓ ਦੇ ਵਿੱਚ ਰੇਟ ਪਾਇਆ ਹੋਇਆ ਜੀ, ਉਸੇ ਰੇਟ ਮਿਲਣਗੇ। ਜਿਨ੍ਹਾਂ ਭੈਣਾਂ ਨੇ ਇਹ ਸੂਟ ਲੈਣੇ ਨੇ ਜੀ ਟਿਸਟਾ ਦੇ, ਤਾਂ ਤੁਸੀਂ ਲਾਹਾ ਲੈ ਸਕਦੇ ਹੋ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਆਪਣਾ ਆਰਕੇ ਬੁਟੀਕ ਤੇ ਵੀ ਆਪਾਂ ਨੇ ਵੀਡੀਓ ਪਾਉਣੀ ਸ਼ੁਰੂ ਕਰਤੀ ਜੀ, ਪਲੀਜ਼ ਉਹਨੂੰ ਵੀ ਤੁਸੀਂ ਸਬਸਕ੍ਰਾਈਬ ਕਰੋ। 10 ਵਜੇ ਵੀਡੀਓ ਆਪਾਂ ਉਹਦੇ ਉੱਤੇ ਅਪਲੋਡ ਕਰਦੇ ਹਾਂ ਜੀ। ਸਵੇਰੇ 8 ਵਜੇ ਮੈਂ ਇਹ ਤੇ ਅਪਲੋਡ ਕਰਦੀ ਹਾਂ ਤੇ ਆਥਣੇ ਆਪਾਂ ਸ਼ਾਮ ਨੂੰ ਬਲੌਗ ਦੀ ਵੀਡੀਓ ਹੈ ਜਿਹੜੀ ਉਹ Rajwinder Vlog ਤੇ ਅਪਲੋਡ ਕਰਦੇ ਹਾਂ। ਚਲੋ ਜੀ, ਸਾਰੇ ਚੈਨਲਾਂ ਨੂੰ ਸਪੋਰਟ ਕਰੋ, ਸਾਰਿਆਂ ਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ, ਅੱਗੇ ਤੋਂ ਅੱਗੇ ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਲੱਗੀ, ਨਾਲੇ ਅੱਗੇ ਵੀਡੀਓ ਸ਼ੇਅਰ ਕਰ ਦਿਆ ਕਰੋ ਤਾਂ ਕਿ ਹਰ ਇੱਕ ਭੈਣ ਕੋਲੇ ਆਪਣੇ ਸੂਟਾਂ ਦਾ ਤੇ ਘੱਟ ਰੇਟ ਵਾਲੇ ਫੈਬਰਿਕ ਦਾ ਜਿਹੜਾ ਨੋਟੀਫਿਕੇਸ਼ਨ ਹੈ ਜਾ ਸਕੇ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਦੇਖੋ ਜੀ, ਪਹਿਲਾ ਕਲਰ ਹੈਗਾ ਇਹਦੇ ਵਿੱਚ ਰੈੱਡ ਕਲਰ ਹੈ ਇਹ। ਇਹਦੇ ਨਾਲ ਨਾ ਤੁਸੀਂ ਦੁਪੱਟਾ ਐਵੇਂ ਰੈਡੀ ਕਰ ਸਕਦੇ ਹੋ ਵੀ ਇਸ ਤਰ੍ਹਾਂ ਦੀ ਆਪਾਂ ਦੁਪੱਟਾ ਕਰਕੇ ਬੇਸ ਕਲਰ, ਉਹਦੇ ਵਿੱਚ ਰੈੱਡ ਕਲਰ ਦੇ ਜਿਹੜੇ ਸਟਾਰ ਵਾਲਾ ਦੁਪੱਟਾ ਰੈਡੀ ਕਰਵਾ ਰਹੇ ਹਾਂ ਆਪਾਂ, ਉਵੇਂ ਦਾ ਤੁਸੀਂ ਦੁਪੱਟਾ ਰੈਡੀ ਕਰਵਾ ਸਕਦੇ ਹੋ। ਬਹੁਤ ਸੋਹਣੀ ਪਿਆਰੀ ਚੀਜ਼ ਬਣਦੀ ਹੈ ਜੀ। ਆਪਾਂ ਰੈੱਡ ਕਲਰ ਦੀ ਇਹ ਤੇ ਫਿਰ ਲੇਸ ਲਾ ਕੇ ਦੁਪੱਟੇ ਨੂੰ ਬਹੁਤ ਵਧੀਆ ਫਿਨਿਸ਼ਿੰਗ ਕਰਕੇ ਤੁਹਾਡੇ ਤੱਕ ਸੂਟ ਪਹੁੰਚਾਵਾਂਗੇ ਜੀ। ਦੇਖੋ ਜੀ, ਇਹ ਟਿਸਟਾ ਦਾ ਰਹੂਗਾ ਜੀ। ਮੈਂ ਤੁਹਾਨੂੰ ਇੱਕ ਸੂਟ ਤੇ ਸਟੈਂਪ ਦਿਖਾ ਦਿੰਦੀ ਹਾਂ, ਸਾਰੇ ਸੂਟਾਂ ਦੇ ਲੱਗੀ ਹੋਈ ਹੈ। ਦੇਖੋ ਜੀ, ਟਿਸਟਾ ਦੀ ਫੈਬਰਿਕ ਰਹੂਗੀ ਜੀ। ਅੱਜ ਇਹਦੇ ਵਿੱਚ ਕੋਈ ਵੀ ਸੂਟ ਹੋਰ ਨਹੀਂ ਹੋਊਗਾ, ਸਾਰੇ ਟਿਸਟਾ ਦੀਆਂ ਸ਼ਰਟਾਂ ਰਹਿਣਗੀਆਂ। ਕਾਟਨ ਸਿਲਕ ਦੀ ਇਹਦੇ ਨਾਲ ਰਹੂਗੀ ਜੀ ਸਲਵਾਰ। ਦੇਖੋ ਇਸ ਤਰ੍ਹਾਂ ਦੀ ਆਫ ਵਾਈਟ ਕਰੀਮ ਜੀ ਹੈ, ਰੈੱਡ ਕਲਰ ਹੈ ਇਹਦਾ, ਬਹੁਤ ਸੋਹਣੀ ਪ੍ਰਿੰਟਿੰਗ ਹੈ, ਫੋਨ ਦੇ ਵਿੱਚ ਸੇਮ ਕਲਰ ਦਿਖ ਰਿਹਾ। ਦੇਖੋ ਜੀ, ਪਹਿਲਾਂ ਇਹ ਸੂਟਾਂ ਦਾ ਪ੍ਰਾਈਸ ਪਾਇਆ ਹੋਇਆ ਜੀ ਆਪਣਾ 2100 ਰੁਪਏ। ਅੱਜ ਆਪਾਂ ਨੇ ਇਹ ਲੈਸ ਪ੍ਰਾਈਸ ਦੇ ਵਿੱਚ ਲਾਏ ਹੋਏ ਨੇ ਜੀ। ਅੱਜ ਸ਼ਾਮ ਦੇ 7 ਵਜੇ ਤੋਂ ਪਹਿਲਾਂ ਪਹਿਲਾਂ ਸੂਟ ਆਪਣੇ ਬੁੱਕ ਕਰੋਗੇ ਤਾਂ ਤੁਹਾਨੂੰ ਅੱਜ ਵਾਲੇ ਰੇਟ ਨਾਲ ਮਿਲਣਗੇ। ਜੇ ਤੁਸੀਂ ਉਸ ਤੋਂ ਬਾਅਦ ਕਰੋਗੇ ਜੀ ਤਾਂ ਤੁਹਾਨੂੰ ਪਿਛਲੇ ਰੇਟ ਨਾਲ ਮਿਲਣਗੇ, 2100 ਚ ਮਿਲਣਗੇ ਜੀ। ਅੱਜ ਵਾਲਾ ਰੇਟ ਰਹੂਗਾ ਜੀ ਇਹਨਾਂ ਦਾ 1930 ਰੁਪਏ। ਦੇਖੋ ਜੀ, ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ, ਕੋਈ ਅਲੱਗ ਤੋਂ ਨਹੀਂ ਹੋਊਗਾ ਜੀ। ਦੂਸਰਾ ਕਲਰ ਆ ਗਿਆ ਜੀ ਇਸ ਡਿਜ਼ਾਈਨ ਦੇ ਵਿੱਚ ਵਾਈਨ ਕਲਰ।
ਦੇਖੋ ਜੀ, ਇਹ ਵੀ ਟਿਸਟਾ ਦੀ ਰਹਿਣਗੇ। ਤੇ ਮੈਨੂੰ ਹਰ ਇੱਕ ਹਨਾ ਹਰੇਕ ਸੂਟ ਦੀ ਸਟੈਂਪ ਦਿਖਾਉਣ ਤੇ ਵੀਡੀਓ ਲੰਬੀ ਹੋ ਜੂਗੀ ਜੀ। ਆਪਣੇ ਕਲਰ ਕਾਫੀ ਸਾਰੇ ਨੇ, ਇਹ ਨਹੀਂ ਹੋਊਗਾ ਵੀ ਆਪਾਂ ਤੁਹਾਨੂੰ ਇੱਕ ਸੂਟ ਦੀ ਸਟੈਂਪ ਦਿਖਾ ਕੇ ਉਦੋਂ ਬਾਅਦ ਤੁਹਾਡੇ ਕੋਲ ਗਲਤ ਚੀਜ਼ ਆਊਗੀ। ਦੇਖੋ ਜੀ, ਇਸ ਡਿਜ਼ਾਈਨ ਦੇ ਵਿੱਚ ਇੱਕ ਹੈਗਾ ਵਾਈਨ ਕਲਰ। ਤੁਸੀਂ ਦੁਪੱਟਾ ਕਹੋਗੇ ਜੀ, ਆਪਾਂ ਦੁਪੱਟਾ ਵੀ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਦੇਖੋ ਜੀ, ਵਾਈਨ ਕਲਰ ਦੀ ਆਪਾਂ ਰੱਖੀ ਹੈ ਸਲਵਾਰ। 1930 ਰੁਪਏ ਦੇ ਵਿੱਚ ਤੁਸੀਂ ਇੱਕ ਸੂਟ ਲੈ ਕੇ, ਇੱਕ ਕਲਰ ਹੈਗਾ ਜੀ ਇਹਦੇ ਵਿੱਚ ਬਲੈਕ। ਦੇਖੋ ਜੀ, ਜਿੰਨੇ ਵੀ ਡਿਜ਼ਾਈਨ ਨੇ, ਜਿੰਨੇ ਕਲਰ ਨੇ, ਸਾਰੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦਿੰਦੇ ਹਾਂ। ਦੇਖੋ ਜੀ, ਇਹ ਹੈਗਾ ਬਲੈਕ ਕਲਰ। ਇਹਦੇ ਨਾਲ ਆਪਾਂ ਨੇ ਬਲੈਕ ਕਲਰ ਦੀ ਰੱਖੀ ਹੈ ਸਲਵਾਰ। ਇਹ ਵੀ ਟੈਸਟ ਬਲੈਕ ਕਲਰ ਦੀ ਰੱਖੀ ਹੈ ਸਲਵਾਰ, ਇਹ ਵੀ ਤੁਹਾਨੂੰ ਟਿਸਟਾ ਦਾ ਹੀ ਮਿਲੂਗਾ ਜੀ। ਉਸ ਤੋਂ ਬਾਅਦ ਆ ਗਿਆ ਜੀ ਗ੍ਰੀਨ ਕਲਰ। ਬਹੁਤ ਪਿਆਰੇ ਕਲਰ ਨੇ। ਇਹ ਨਾ ਸ਼ਾਈਨਿੰਗ ਵਾਲੀ ਫੈਬਰਿਕ ਹੈ ਜੀ। ਆਪਾਂ ਇਹ ਨਹੀਂ ਹੈਗਾ ਵੀ ਹਨਾ ਵੀ ਬਸ ਆਪਾਂ ਬਾਜ਼ਾਰ ਜਾਂਦੇ ਜਾਂ ਛੋਟੇ ਮੋਟੇ ਪ੍ਰੋਗਰਾਮ ਤੇ, ਇਹਨੂੰ ਆਪਾਂ ਕਿਵੇਂ ਵੀ ਪਾਰਟੀ ਵੇਅਰ ਸੂਟ ਬਣਾ ਸਕਦੇ ਹਾਂ। ਬਹੁਤ ਵਧੀਆ, ਇਹਦੇ ਨਾਲ ਦੁਪੱਟੇ ਰੈਡੀ ਕਰਕੇ ਬਹੁਤ ਸੋਹਣੇ ਲੱਗਦੇ ਨੇ। ਜ਼ਰੂਰੀ ਨਹੀਂ ਹੈਗਾ ਵੀ ਜੇ ਮਹਿੰਗਾ ਸੂਟ ਲਵਾਂਗੇ ਆਪਾਂ ਉਹੀ ਜ਼ਿਆਦਾ ਵਧੀਆ ਬਣੂਗਾ। ਦੇਖੋ ਜੀ, ਇਹਦਾ ਗ੍ਰੀਨ ਕਲਰ ਹੈ। ਇਹ ਵੀ ਤੁਹਾਨੂੰ ਸ਼ਾਈਨਿੰਗ ਦੇ ਵਿੱਚ, ਸਾਰੇ ਸੂਟਾਂ ਦੀ ਸ਼ਾਈਨਿੰਗ ਸੇਮ ਰਹੂਗੀ ਜੀ। ਦੇਖੋ ਜੀ, ਇੱਕ ਕਲਰ ਆ ਗਿਆ ਜੀ ਇਹਦੇ ਵਿੱਚ ਗ੍ਰੀਨ ਕਲਰ, ਦੂਸਰਾ ਕਲਰ ਆ ਗਿਆ ਇਹਦੇ ਵਿੱਚ ਇਸ ਤਰ੍ਹਾਂ ਦਾ ਰੈੱਡ ਮਜੈਂਟਾ ਇਹ ਕਲਰ ਹੈ। ਵੀਡੀਓ ਦੇ ਵਿੱਚ ਸੇਮ ਕਲਰ ਦਿਖ ਰਹੇ ਨੇ, ਇਹਦੇ ਵਿੱਚ ਕੋਈ ਇਸ਼ੂ ਨਹੀਂ ਵੀ ਕਲਰ ਚੇਂਜ ਹੋ ਜਾਊਗਾ ਜੀ। ਦੇਖੋ, ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦੀ ਰੱਖੀ ਹੈ ਜੀ ਸਲਵਾਰ। ਤੁਸੀਂ ਨਾ, ਮੈਂ ਤੁਹਾਨੂੰ ਦੱਸਿਆ ਜਿਵੇਂ ਦੁਪੱਟੇ ਆਪਾਂ ਰੈਡੀ ਕਰਦੇ ਹਾਂ ਜੀ, ਸਟਾਰ ਵਾਲੇ ਦੁਪੱਟੇ ਤੁਸੀਂ ਰੈਡੀ ਕਰਵਾ ਕੇ ਬਹੁਤ ਸੋਹਣੇ ਲੱਗਦੇ ਨੇ। ਦੇਖੋ ਜੀ, ਇਹ ਕਲਰ ਹੋ ਗਏ। ਇਹਦੇ ਵਿੱਚ ਦੋ ਡਿਜ਼ਾਈਨ, ਦੋ ਕਲਰ ਨੇ ਇਸ ਡਿਜ਼ਾਈਨ ਦੇ ਵਿੱਚ, ਨੀਚੇ ਵਾਲੇ ਦੇ ਵਿੱਚ ਤਿੰਨ ਨੇ ਜੀ। ਇਸ ਤੋਂ ਬਾਅਦ ਆ ਗਿਆ ਜੀ, ਇਸ ਡਿਜ਼ਾਈਨ ਦੇ ਵਿੱਚ ਆਪਣੇ ਕੋਲੇ ਆ ਜਾਣਗੇ ਜੀ ਤਿੰਨ ਕਲਰ। ਇਹ ਹੈਗਾ ਬਲੈਕ ਕਲਰ, ਇਹ ਵੀ ਟਿਸਟਾ ਦਾ ਮਿਲੂਗਾ ਤੁਹਾਨੂੰ। ਦੇਖੋ ਜੀ, ਦੇਖੋ ਜੀ, ਬਲੈਕ ਤੇ ਵਾਈਟ ਦਾ ਇਹਦਾ ਪ੍ਰਿੰਟਿੰਗ ਬਣੀ ਹੋਈ ਆ, ਕਲਰ ਕੰਬੀਨੇਸ਼ਨ ਹੈ। ਬਲੈਕ ਕਲਰ ਦੀ ਰੱਖੀ ਹੈ ਜੀ ਆਪਾਂ ਨੇ ਸਲਵਾਰ ਇਹਦੇ ਨਾਲ। ਜੇ ਤੁਸੀਂ ਇਹਤੇ ਵਰਕ ਕਰਵਾਉਣਾ ਚਾਹੁੰਦੇ ਹੋ ਸਲਵਾਰ ਤੇ ਜਾਂ ਸ਼ਰਟ ਤੇ ਪੈਚ ਵਰਕ ਕਰਵਾਉਣਾ, ਕਿਵੇਂ ਦਾ ਵੀ ਵਰਕ ਕਰਵਾਉਣਾ, ਤੁਸੀਂ ਉਹ ਵੀ ਕਰਵਾ ਸਕਦੇ ਹੋ। ਵਰਕ ਦਾ ਹਿਸਾਬ ਹਨਾ, ਰੇਟ ਦਾ ਵਰਕ ਦੇ ਹਿਸਾਬ ਨਾਲ ਰਹੂਗਾ ਜੀ, ਪਰ ਸਿੰਪਲ ਸੂਟ ਦਾ ਇਦਾਂ ਹੀ ਰੇਟ ਹੈਗਾ ਜੀ ਅੱਜ ਵਾਲੇ ਦਾ 930 ਰੁਪਏ ਦੇ ਵਿੱਚ। ਦੇਖੋ ਜੀ, ਇਹ ਆ ਗਿਆ ਦੂਸਰਾ ਕਲਰ ਇਸ ਡਿਜ਼ਾਈਨ ਦੇ ਵਿੱਚ, ਵਾਈਨ ਕਲਰ। ਬਹੁਤ ਪਿਆਰੀ ਪ੍ਰਿੰਟਿੰਗ ਹੈ, ਬਹੁਤ ਸੋਹਣੇ ਕਲਰ ਨੇ ਜੀ ਇਹ। ਦੇਖੋ, ਇਹ ਹੈਗਾ ਵਾਈਨ ਕਲਰ ਦਾ। ਇਸ ਤੋਂ ਬਾਅਦ ਤੀਜਾ ਕਲਰ ਆ ਗਿਆ ਜੀ ਇਹਦੇ ਵਿੱਚ ਰੈੱਡ ਕਲਰ। ਇਹ ਨਾ ਪੂਰਾ ਪ੍ਰੋਪਰ ਰੈੱਡ ਨਹੀਂ ਹੈਗਾ, ਮਹਿਰੂਨ ਕਲਰ ਹੈ ਜੀ। ਦੇਖੋ, ਵਾਈਟ ਤੇ ਮਹਿਰੂਨ ਦਾ ਕੰਬੀਨੇਸ਼ਨ ਹੈ। ਬਹੁਤ ਸੋਹਣੇ ਕਲਰ ਨੇ, ਇੱਕ ਤੋਂ ਇੱਕ ਹਟ ਕੇ ਸਰਦਾਰੀ ਲੁੱਕ ਦੇ ਕਲਰ ਨੇ ਜੀ। ਇਹਨਾਂ ਨੂੰ ਇਹ ਨਹੀਂ ਹੈਗਾ ਵੀ ਹਨਾ ਜਾਂ ਵੱਡੀ ਏਜ ਦੀਆਂ ਭੈਣਾਂ ਪਾ ਸਕਦੀਆਂ ਨੇ ਜਾਂ ਛੋਟੀ ਏਜ ਦੀਆਂ, ਕੋਈ ਵੀ ਭੈਣ ਇਹਨੂੰ ਬਾਏ ਕਰ ਸਕਦੀ ਹੈ, ਪਾ ਸਕਦੀ ਹੈ ਆਪਾਂ। ਬਹੁਤ ਵਧੀਆ ਫੈਬਰਿਕ ਹੈ ਜਿਹੜੀ। ਦੇਖੋ ਜੀ, ਇੱਕ ਕਲਰ ਆ ਗਿਆ ਇਹਦੇ ਵਿੱਚ ਇਸ ਪ੍ਰਿੰਟ ਦੇ ਵਿੱਚ ਬਲੈਕ ਕਲਰ। ਇਹਦੀ ਇਸ ਤਰ੍ਹਾਂ ਦੀ ਫਲਾਵਰ ਦੀ ਪ੍ਰਿੰਟਿੰਗ ਹੈ, ਨਾਲ ਆਪਾਂ ਨੇ ਰੱਖੀ ਹੈ ਜੀ ਇਹਦੇ ਬਲੈਕ ਕਲਰ ਦੀ ਸਲਵਾਰ। ਇੱਕ ਪ੍ਰਿੰਟਿੰਗ ਆ ਗਿਆ ਜੀ ਇਹਦੇ ਵਿੱਚ ਪਰਪਲ ਕਲਰ। ਕਲਰਸ ਜਿੰਨੇ ਵੀ ਹੈਗੇ ਤੀ ਆਪਾਂ ਸਾਰੇ ਆਪਣੇ ਕੋਲ ਅਵੇਲੇਬਲ ਨੇ ਇਸ ਟਾਈਮ। ਦੇਖੋ ਜੀ, ਇਹ ਹੈਗਾ ਇਸ ਤਰ੍ਹਾਂ ਦਾ ਪਰਪਲ ਕਲਰ, ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦੀ ਰੱਖੀ ਹੈ ਜੀ ਸਲਵਾਰ।
ਇਸ ਤੋਂ ਬਾਅਦ ਆ ਗਿਆ ਜੀ ਨਾਭੀ ਮਹਿਰੂਨ ਕਲਰ, ਇਹ ਬਹੁਤ ਪਿਆਰਾ ਕਲਰ ਹੈ। ਦੇਖੋ ਜੀ, ਦੇਖੋ ਜੀ, ਇਹ ਹੈਗਾ ਨਾਭੀ ਮਹਿਰੂਨ ਕਲਰ ਹੈ। ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦੀ ਮਾਊਸ ਜਿਹੇ ਕਲਰ ਦੀ ਰੱਖੀ ਹੈ ਜੀ, ਇਹਦੇ ਨਾਲ ਦੀ ਮੈਚਿੰਗ ਸਲਵਾਰ। ਇਸ ਤੋਂ ਬਾਅਦ ਲਾਸਟ ਸੂਟ ਰਹਿ ਗਿਆ ਜੀ ਆਪਣੇ ਕੋਲ, ਯੈਲੋ ਤੇ ਆਫ ਵਾਈਟ the combination ਹੈ। ਦੇਖੋ ਜੀ, ਇਸ ਤੋਂ ਬਾਅਦ ਲਾਸਟ ਕਲਰ ਹੈਗਾ ਜੀ ਇਹ ਵਾਲਾ। ਇਹਦੇ ਨਾਲ ਵੀ ਆਪਾਂ ਨੇ ਇਸ ਤਰ੍ਹਾਂ ਦੀ, ਜ਼ਿਆਦਾਤਰ ਸਲਵਾਰ ਦੀ ਹੈ ਨਾ ਜਿਹੜੀ ਮੈਚਿੰਗ ਹੈ, ਆਫ ਵਾਈਟ ਨਾਲ ਹੀ ਜੱਚ ਰਹੀ ਹੈ, ਬਹੁਤ ਸੋਹਣੀ ਲੱਗ ਰਹੀ ਹੈ ਇਹ। ਦੇਖੋ ਜੀ, ਇੰਨੇ ਕਲਰ ਆ ਗਏ। ਇਸ ਤੋਂ ਬਾਅਦ ਇੱਕ ਕਲਰ ਇਹ ਆਪਣਾ ਆਰਡਰ ਹੋਇਆ ਹੋਇਆ ਜੀ ਸੂਟ। ਤੁਸੀਂ ਜੇ ਐਵੇਂ ਦਾ ਸੂਟ ਹੋਰ ਲੈਣਾ ਤਾਂ ਤੁਸੀਂ ਲੈ ਸਕਦੇ ਹੋ। ਦੇਖੋ, ਇਹ ਵੀ ਸੇਮ ਰੇਟ ਹੀ ਰਹੂਗਾ। ਦੇਖੋ ਜੀ, ਇਹਦਾ ਕਲਰ ਹੈਗਾ ਮਹਿਰੂਨ ਤੇ ਇਸ ਤਰ੍ਹਾਂ ਦਾ। ਦੇਖੋ ਜੀ, ਸਾਰੇ ਕਲਰ ਤੁਹਾਨੂੰ ਮਿਲ ਜਾਣਗੇ ਜੀ, ਜੋ ਵੀ ਕਲਰ ਤੁਹਾਨੂੰ ਪਸੰਦ ਹੈ। ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ, ਸ਼ਾਮ ਦੇ 7 ਵਜੇ ਤੋਂ ਪਹਿਲਾਂ ਪਹਿਲਾਂ ਜਿਹੜੀ ਭੈਣ ਦੀ ਪੇਮੈਂਟ ਆ ਗਈ ਜੀ, ਉਹਦੇ ਲਈ ਹੀ ਸੂਟ ਰੱਖਿਆ ਜਾਊਗਾ। ਇਹ ਨਹੀਂ ਹੋਊਗਾ ਤੁਸੀਂ ਹੈ ਨਾ ਮੈਸੇਜ ਕਰਕੇ ਕਹਿ ਦੋ ਵੀ ਸਾਡੇ ਲਈ ਆਹ ਸੂਟ ਰੱਖ ਦਿਓ, ਉਸ ਤੋਂ ਬਾਅਦ ਤੁਸੀਂ 15-20 ਦਿਨ ਜਾਂ ਮਹੀਨਾ ਬੋਲੋ ਨਾ, ਇਹ ਕੰਮ ਨਹੀਂ ਹੋਊਗਾ ਜੀ। ਮੇਰੇ ਨਾਲ ਪਹਿਲਾਂ ਦੋ ਤਿੰਨ ਕਸਟਮਰ ਹੈ ਜਿਹੜਾ ਇਦਾਂ ਦੀ ਗਲਤੀ ਮੈਂ ਕਰਕੇ ਕਰ ਲਿਆ ਵੀ ਇੰਨੇ ਇੰਨੇ ਸੂਟ ਰਖਾ ਕੇ ਹੁਣ ਉਹ ਕਸਟਮਰ ਕੋਈ ਮੈਸੇਜ ਦਾ ਰਿਪਲਾਈ ਨਹੀਂ ਦੇ ਰਿਹਾ। ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ, ਜੇ ਤੁਸੀਂ ਪੇਮੈਂਟ ਕਰੋਗੇ ਜੀ ਤਾਂ, ਜੇ ਤੁਸੀਂ ਹੋਰ ਵੀ ਆਰਡਰ ਕਰਨਾ ਤਾਂ ਤੁਸੀਂ ਉਹ ਸੂਟ ਦੀ ਪੇਮੈਂਟ ਕਰਕੇ ਸੂਟ ਆਪਣਾ ਰਖਾ ਸਕਦੇ ਹੋ, ਉਹਦੇ ਵਿੱਚ ਕੋਈ ਇਸ਼ੂ ਨਹੀਂ। ਚਾਹੇ ਤੁਸੀਂ ਸਾਤੋਂ 2 ਮਹੀਨੇ ਅਸੀਂ ਤੁਹਾਡਾ ਸੂਟ ਰੱਖ ਲਾਂਗੇ। ਜਦੋਂ ਤੁਹਾਡੀ ਪੇਮੈਂਟ ਆ ਗਈ ਜੀ, ਫਿਰ ਸਾਨੂੰ ਹੁੰਦਾ ਵੀ ਉਹਨਾਂ ਦਾ ਸੂਟ ਕਲੀਅਰ ਹੈ, ਆਪਾਂ ਕਿਸੇ ਨੂੰ ਹੋਰ ਨਾ ਦਈਏ। ਜਦੋਂ ਤੁਸੀਂ ਕਹਿ ਦਿੰਦੇ ਹੋ ਜੀ, ਫਿਰ ਹੁਣ ਸਾਡਾ ਵੀ ਮਨ ਹੱਲ ਗਿਆ ਹਨਾ, ਤੁਸੀਂ ਕੀ ਪਤਾ ਵੀ ਬਾਅਦ ਦੇ ਵਿੱਚੋਂ ਮਾਈਂਡ ਚੇਂਜ ਕਰ ਦਿੰਦੇ ਹੋ, ਅਸੀਂ ਲੈਂਦੇ ਨਹੀਂ ਜਾਂ ਉੱਥੋਂ ਸਾਨੂੰ ਸਸਤਾ ਮਿਲ ਗਿਆ, ਇਹ ਕੰਮ ਹੋ ਜਾਂਦਾ ਜੀ। ਫਿਰ ਅਸੀਂ ਹੋਰ ਪਾਸੇ ਵੀ ਹਨਾ ਸੇਲ ਕਰਨ ਕਣੀਓਂ ਰਹਿ ਜਾਂਦੇ ਆਂਗੇ। ਤੇ ਚਲੋ ਜੀ, ਆਪਾਂ ਤੁਹਾਨੂੰ ਜਿੰਨੇ ਵੀ ਸੂਟ ਦਿਖਾਏ ਨੇ ਸਾਰੇ ਬ੍ਰਾਂਡ ਦੇ ਰਹਿਣਗੇ, ਟਿਸਟਾ ਦੇ ਰਹਿਣਗੇ, ਲੈਸ ਪ੍ਰਾਈਸ ਦੇ ਵਿੱਚ ਰਹਿਣਗੇ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲਓ ਤੇ ਮੈਸੇਜ ਕਰੋ ਜੀ। ਚਲੋ ਜੀ, ਮੈਂ ਤੁਹਾਨੂੰ 15-16 ਸੂਟ ਦਿਖਾ ਦਿੱਤੇ ਨੇ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਪਲੀਜ਼ ਭੈਣਾਂ ਨੂੰ ਫਿਰ ਤੋਂ ਰਿਕਵੈਸਟ ਹੈ ਜੀ, ਸ਼ਾਮ ਦੇ 7 ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣੇ ਸੂਟ ਹੈ ਜਿਹੜੇ ਆਰਡਰ ਕਨਫਰਮ ਕਰਕੇ ਪੇਮੈਂਟ ਕਰ ਦਿਓ, ਉਹਨਾਂ ਲਈ ਸੂਟ ਰੱਖਿਆ ਜਾਊਗਾ। ਅੱਜ ਵਾਲੇ ਸੂਟ ਨੇ ਜਿਹੜੇ ਟਿਸਟਾ ਬ੍ਰਾਂਡ ਤੇ ਘੱਟ ਪ੍ਰਾਈਸ ਦੇ ਤੁਹਾਨੂੰ ਪਹਿਲੀ ਵਾਰ ਸੂਟ ਮਿਲਣਗੇ ਜੀ। ਤੇ ਬਾਕੀ ਤੁਹਾਡੀ ਚੁਆਇਸ ਹੈ, ਜਿਵੇਂ ਤੁਹਾਨੂੰ ਸੂਟ ਪਸੰਦ ਨੇ। ਜਿਨ੍ਹਾਂ ਭੈਣਾਂ ਨੇ ਵਰਕ ਲਈ ਸੂਟ ਕਰਵਾਉਣੇ ਨੇ ਜੀ, ਤਾਂ ਹੁਣੇ ਤੋਂ ਆਪਣਾ ਆਰਡਰ ਹੈ ਜਿਹੜਾ ਸ਼ੁਰੂ ਕਰ ਲਓ। ਇਦੂੰ ਅੱਗੇ ਫਿਰ ਦਿਨ ਵੀ ਛੋਟੇ ਹੋ ਜਾਣਗੇ ਜੀ, ਕਾਰੀਗਰਾਂ ਤੋਂ ਵੀ ਇੰਨਾ ਕੰਮ ਨਹੀਂ ਨਿਬੜਦਾ। ਪਲੀਜ਼ ਰਿਕੁਐਸਟ ਹੈ ਜੀ। ਚਲੋ ਜੀ, ਮੈਂ ਤੁਹਾਨੂੰ ਜਿੰਨੇ ਵੀ ਸੂਟ ਦਿਖਾਏ ਨੇ ਤਾਂ ਤੁਸੀਂ ਜੋ ਵੀ ਸੂਟ ਪਸੰਦ ਹੈ ਲੈ ਸਕਦੇ ਹੋ। ਤੇ ਇੱਕ ਮੇਰੀ ਭੈਣਾਂ ਨੂੰ ਮੈਂ ਮੈਸੇਜ ਦੇਣਾ ਜੀ, ਮੇਰਾ ਲਾਈਵ ਹੋਣ ਦਾ ਟਾਈਮ ਰਹੂਗਾ ਜੀ 3:30 ਤੋਂ 4 ਵਜੇ ਤੱਕ। ਮੈਂ ਸਿਰਫ ਅੱਧਾ ਘੰਟਾ ਲਾਈਵ ਹੋਊਂਗੀ ਜੀ, ਮੈਂ 3:30 ਤੋਂ 5 ਮਿੰਟ ਵੀ ਲੇਟ ਨਹੀਂ ਹੋਊਂਗੀ।
ਪਤਾ ਕੀ ਹੈ, ਜਦੋਂ ਮੈਂ 1 ਘੰਟਾ 4:30 ਵਜੇ ਤੱਕ ਲਾਈਵ ਬੈਠੀ ਰਹਿੰਦੀ ਹਾਂ ਤੇ 4:45 ਵੀ ਹੋ ਜਾਂਦੇ ਨੇ, ਮੇਰਾ ਸਾਰਾ ਜਿਹੜਾ ਸ਼ਾਮ ਦਾ ਕੰਮ ਹੈ, ਵੀਡੀਓ ਦਾ ਸਾਰਾ ਪ੍ਰੋਸੈਸ ਹੈ, ਲੇਟ ਹੋ ਜਾਂਦਾ। ਫਿਰ ਹਨੇਰੇ ਦੇ ਵਿੱਚ ਬਹੁਤ ਜ਼ਿਆਦਾ ਕੰਮ ਕਰਨ ਦੀ ਦਿੱਕਤ ਆਉਂਦੀ ਹੈ। ਇੱਕ ਉੱਧਰੋਂ ਸ਼ਾਮ ਨੂੰ ਭੈਣਾਂ ਵੀ ਵਿਹਲੀਆਂ ਹੁੰਦੀਆਂ ਨੇ, ਉਹਨਾਂ ਦੇ ਫੋਨ ਕਾਲਸ ਆਉਂਦੇ ਨੇ, ਉਹਨਾਂ ਦੀ ਵੀ ਗੱਲ ਸੁਣਨੀ ਪੈਂਦੀ ਹੈ। ਇਸ ਕਰਕੇ ਪਲੀਜ਼ ਰਿਕੁਐਸਟ ਹੈ, ਤੁਸੀਂ ਪੂਰੇ 3:30 ਤੇ ਆਨਲਾਈਨ ਹੋਇਓ ਜੀ। ਆਪਾਂ 3:30 ਤੇ ਮੈਂ ਲਾਈਵ ਹੋਊਂਗੀ, ਬਸ ਸਿਰਫ ਮੈਂ ਅੱਧਾ ਘੰਟਾ ਲਾਈਵ ਹੋਊਂਗੀ ਜੀ। ਮੇਰੇ ਕੋਲ ਇੰਨਾ ਟਾਈਮ ਤੁਹਾਨੂੰ ਪਤਾ ਹੀ ਹੈ ਵੀ ਬਹੁਤ ਜ਼ਿਆਦਾ ਸ਼ਾਰਟ ਪਈ ਹੋਈ ਹੈ। ਇੱਕ ਇਕੱਲੀ ਜਾਣੀ ਨੂੰ ਸਾਰੇ ਕੰਮ ਹੋ ਜਾਂਦੇ ਨੇ, ਮੱਝਾਂ ਦਾ ਵੀ ਹੋ ਜਾਂਦਾ, ਚੁੱਲ੍ਹੇ ਦਾ ਵੀ ਹੋ ਜਾਂਦਾ, ਆਪਣਾ ਕਸਟਮਰ ਵੀ ਅਟੈਂਡ ਕਰਨਾ ਹੁੰਦਾ ਜੀ, ਬਾਜ਼ਾਰ ਦੇ ਵੀ ਕੰਮ ਹੋ ਜਾਂਦੇ ਨੇ। ਇਸ ਕਰਕੇ ਪਲੀਜ਼ ਰਿਕੁਐਸਟ ਹੈ, 3:30 ਤੇ ਮੈਂ ਲਾਈਵ ਹੋਊਂਗੀ ਜੀ। ਤੁਸੀਂ ਬਸ 3:40 ਤੱਕ ਤੁਸੀਂ ਸਾਰੀਆਂ ਭੈਣਾਂ ਲਾਈਵ ਹੋ ਜਿਓ ਜੀ। ਮੈਂ 10 ਮਿੰਟ ਦੇ ਵਿੱਚ, 15 ਮਿੰਟ ਦੇ ਵਿੱਚ ਸੂਟ ਦਿਖਾਊਂਗੀ। ਉਸ ਤੋਂ ਬਾਅਦ ਮੈਂ ਬਸ ਸਹੀ 4 ਵਜੇ ਆਪਾਂ ਜਿਹੜਾ ਲਾਈਵ ਹੈ ਕੱਟ ਦੇਣਾ। ਮੈਂ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਦਿੱਤਾ, ਪਲੀਜ਼ ਰਿਕੁਐਸਟ ਹੈ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।